ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਐ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਐ ਆਪਾਂ ਪੰਜਾਬ ਦੀ ਇੱਜ਼ਤ ਪੰਜਾਬ ਦੀ ਾਨਕ ਕਦੇ ਟਿੱਲੀ ਨਹੀਂ ਪੈਣ ਦੇਣੀ ਜੇ ਅੱਜ 26 ਜਨਵਰੀ ਚ ਆ ਚੱਕੀਆਂ ਪਾ ਲੈਣ ਤੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ ਸਾਡੀ ਨਹੀਂ ਘਟਣੀ 532 ਕਿਲੋਮੀਟਰ ਸਾਡਾ ਬਾਰਡਰ ਐ ਪਾਕਿਸਤਾਨ ਨਾਲ ਲੱਗਦਾ ਉਧਰੋਂ ਡਰੋਨ ਪਿਸਤੌਲ ਡਰੱਗ ਪਤਨ ਕੀ ਕੀ ਆਈ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਹੁਣ ਮੈਂ ਗੱਲਾਂ ਕਰਾਂ ਵੀ ਪੰਜਾਬ ਸਰਕਾਰ ਨੇ ਕੀ ਕੀ ਕਰਤਾ ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੁਸਾ ਨੂੰ ਪਤਾ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ ਜਾਂ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ ਇਹੋ ਜਿਹਾ ਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜਾਏ ਜੇ ਸਾਡੇ ਕਰਤਾਰ ਸਰਾਬਿਆਂ ਸਾਡੇ ਰਾਜਗੁਰੂ ਸਖਦੇਵਾ ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਕਟਣੀ ਪਰ ਜੇ ਅੱਜ 26 ਜਨਵਰੀ 'ਚ ਆ ਝਾਕੀਆਂ ਪਾ ਲੈਣ ਤੇ ਤੁਹਾਡੀ 26 ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ ਸਾਡੀ ਨਹੀਂ ਕਟਣੀ ਲਾ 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 ਜ ਪਤਰਾਏ ਸੁਖਦੇਵ ਮਦਨ لال ਢੀਂਗਰਾ ਸੁਖਦੇਵ ਦੀਵਾਨ ਸਿੰਘ ਕਾਲੇ ਪਾਣੀ ਸਾਰਿਆਂ ਦੀਆਂ ਚੱਕੀਆਂ ਸੀ ਵਿੱਚ ਪਈ ਕੋਈ ਗੱਲ ਨਹੀਂ ਕਈ ਵਾਰੀ ਹੁੰਦਾ ਹੈ ਪੰਜਾਬ ਨੂੰ ਲੜਨਾ ਪੈਂਦਾ ਹੈ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੂਰੇ ਦੇਸ਼ ਦਾ પેટ ਭਰਦਾ ਪੰਜਾਬ 182 ਲੱਖ ਮੀਟ्रिक टन 182 ਲੱਖ ਮੀਟ्रिक टन ਜੋਲ ਪੈਦਾ ਕਰਕੇ ਦਿੰਨੇ ਆਂ ਸੀ ਉਸ ਚੱਕਰ ਤੇ ਅਸੀਂ ਆਪਣੀ ਧਰਤੀ ਗਵਾਲੀ ਸਾਡਾ ਪਾਣੀ ਸਾਡੇ 6 600 ਫੁੱਟ ਤੇ ਚਲਾ ਗਿਆ ਫੇਰ ਸਾਡੇ ਨਾਲ ਲੜਾਈਆਂ ਐਮਐਸਪੀ ਨਹੀਂ ਦੇਵਾਂਗੇ ਆ ਕਰਾਂਗੇ ਉਹ ਕਰਾਂਗੇ ਕਿਉਂ ਕਰਦੇ ਆ ਯਾਰ ਸਾਡੇ ਨਾਲ ਇਦਾਂ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਉਧਰੋਂ ਡਰੋਨ ਪਿਸਤੌਲ ਡਰੱਗ ਪਤਨ ਕੀ ਕੀ ਆਈ ਜਾਂਦਾ ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ ਸੁਇਸ਼ ਕਰਕੇ ਮੈਂ ਅਗੇ ਪੰਜਾਬ ਬਹੁਤ ਵਫਾਦਾਰ ਸਟੇਟ ਹੈ ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਿ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ ਕਿਉਂਕਿ ਮੈਂ ਕੱਲ ਗਿਆ ਖੰਨੇ ਕੋਲੇ ਪਿੰਡਾ ਰਾਮਗੜ ਸਰਦਾਰਾ ਅਗਨੀ ਵੀਰ ਸ਼ਹੀਦ ਹੋਇਆ ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ ਇਸ ਤੋਂ ਪਹਿਲਾਂ ਵੀ ਕਗਨੀ ਵੀਰ ਸ਼ੀਦ ਹੋਇਆ ਅਮਰਤਪਾਲ ਮੌੜ ਮੰਡੀ ਕੋਲੇ ਜਿਵੇਂ ਹੱਥ ਤੇ ਚ ਕੱਟੇ ਨੂੰ ਸਿੱਟ ਕੇ ਜਾਂਦੇ ਆ ਇਦਾਂ ਲਾਹ ਸੁੱਟ ਕੇ ਉਹਦੀ ਕੋਈ ਸਨਮਾਨੀ ਕੋਈ ਸਲਾਮੀ ਨਹੀਂ ਕੋਈ ਗੌਡ ਆਫ ਆਨਰ ਨਹੀਂ ਕੋਈ ਸਲੂਟ ਨਹੀਂ ਕਹਿੰਦੇ ਜੀ ਅਗਨੀ ਵੀਰ ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ ਦਾ ਦੁੱਖ ਹੋਇਆ ਐ ਦਰਦ ਦੁੱਖ ਹੋਇਆ ਉਹਦੇ ਪਿਤਾ ਨੂੰ ਮੈਂ ਮਿਲਿਆ ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਮੈਂ ਅਨਪੜ ਬੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਅਗਦੀ ਵੀਰ ਕੀ ਹੁੰਦਾ ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ ਫੌਜ ਚ ਭਰਤੀ ਕਰਾਇਆ ਸੀ ਫਿਰ ਇਤਰਾਜ਼ ਪਕਰ ਕੀਤਾ ਕੇਂਦਰ ਸਰਕਾਰ ਕੋਲੇ ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ 1 ਕਰੋੜ ਰੁਪਇਆ ਮੈਂ ਜਾ ਕੇ ਆਪ ਦੇ ਕੇ ਆਇਆ ਤਾਂ ਜਿਹੜਾ ਖੰਨੇ ਕੋਲੇ ਆਰਾਮਗੜ ਸਰਦਾਰਾਂ ਵਾਲਾ ਮੁੰਡਾ ਅਜੇ ਕੱਲ ਮੈਂ ਜਾ ਕੇ ਉਹਨਾਂ ਦੇ ਕਰੇ ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ ਬੰਦੀ ਸਲਾਮੀ ਦਿੱਤੀ ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ ਬਹੁਤ ਬਹੁਤ ਧੰਨਵਾਦ ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ ਅਸੀਂ ਤਾਂ ਖੜੇ ਹਾਂ ਅਸੀਂ ਤਾਂ 11 11 ਰੈਫਲਾ ਜਲਦੀ ਐ ਹਵਾਜ 11 ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ ਤੇ ਤੁਹਾਡੇ ਕੋਲੇ 11 ਸਾਡੇ ਸੰਸਕਾਰ ਵਾਸਤੇ ਹੈ ਨਹੀਂ ਤੇ ਮੁੰਡੇ 32 32 33 33 ਕਾਰਤੂਸ ਆਪਣੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ 33 ਹਿੱਕ 'ਚ ਪਏ ਨੇ ਤੁਸੀਂ 11 ਦੇ ਨਹੀਂ ਸਕਦੇ ਕੀ ਕੀ ਨਹੀਂ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ ਹੱਦ ਹੈ ਆਪਾਂ ਪੰਜਾਬ ਦੀ ਇੱਜ਼ਤ ਪੰਜਾਬ ਦੀ ਾਨਕ ਕਦੇ ਟਿੱਲੀ ਨਹੀਂ ਪੈਣ ਦੇਣੀ ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹੇ ਹਾਂ ਜਨਾਬ ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ ਅਸੀਂ ਨੀਵੀਂ ਨਹੀਂ ਪਾਉਣੇ ਅਸੀਂ ਪੰਜਾਬ ਦਾ ਸਿਰ ਉਚਾਰ ਕਰਨ ਹੁਣ ਮੈਂ ਗੱਲਾਂ ਕਰਾਂ ਇਹ ਪੰਜਾਬ ਸਰਕਾਰ ਨੇ ਕੀ ਕੀ ਕਰਤਾ ਮੈਨੂੰ ਲੱਗਦਾ ਹੁਣ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਸਾਨੂੰ ਪਤਾ ਹੈ ਮੁਹੱਲਾ ਕਲੀਨਿਕ ਖੁੱਲ ਗਏ 97 ਲੱਖ ਬੰਦੇ ਮੁਹੱਲਾ ਕਲੀਨਿਕਾਂ ਚੋਂ ਦਵਾਈਆਂ ਲੈ ਕੇ ਠੀਕ ਹੋ ਕੇ ਵਾਪਸ ਕਰੇ ਜਾ ਚੁੱਕੇ 97 ਲੱਖ ਅੱਜ ਦੇ ਤਰੀਕ ਚ ਟਿਲ ਡੇਟ ਸਕੂਲ ਬਣਾ ਰਿਆ ਸਕੂਲ ਆਫ ਫੈਮਿਨਸ ਖੁੱਲ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਨੇ ਬੜਾ ਵਧੀਆ ਤਜਰਬਾ ਕੀਤਾ ਦਿੱਲੀ ਚ ਕਾਮ ਕੀ ਰਾਜਨੀਤੀ ਨਾਮ ਕੀ ਰਾਜਨੀਤੀ ਨਹੀਂ ਕਾਮ ਕੀ ਰਾਜਨੀਤੀ ਬੜਾ ਸਫਲ ਹੋਇਆ ਦਿੱਲੀ ਦੇ ਸਕੂਲ ਦਿੱਲੀ ਦੇ ਮੱਲਾ ਕਲੀਨਿਕ ਦਿੱਲੀ ਚ ਬਿਜਲੀ ਪਾਣੀ ਫ੍ਰੀ ਉਹੀ ਫੈਸਲਾ ਸੀ ਇੱਥੇ ਕਰਤਾ ਸਿੱਖੜ ਸਿੱਖੜ ਚ ਕੀ ਹਰ ਜਾ ਬਈ ਪਾ ਮੈਂ ਜਿੱਥੋ ਮਰਜੀ ਸਿੱਖ ਲੋ ਭ੍ਰਿਸ਼ਟਾਚਾਰ ਦੇ ਖਿਲਾਫ ਫੋਨ ਨੰਬਰ ਜਾਰੀ ਕੀਤੇ ਮੈਂ ਨਹੀਂ ਕਹਿੰਦਾ ਸਾਰੇ ਕਰਪਸ਼ਨ ਖਤਮ ਹੋ ਗਏ ਉਹ ਪਰ ਬਹੁਤ ਘਟ ਗਈ ਲੁਧਿਆਣਾ ਹੱਪ ਹੈ ਇੰਡਸਟਰੀ ਦਾ ਬਹੁਤ سارے ਮੇਰੇ ਦੋਸਤ ਮਿੱਤਰ ਆਏ ਵੀ ਹੋਣਗੇ ਇੰਡਸਟਰੀ ਤੋਂ ਵੱਡੇ ਵੱਡੇ ਇੰਡਸਟਰੀਅਲ ਜਿਹੜੇ ਹੱਬ ਨੇ ਉਹ ਆ ਰਹੇ ਨੇ ਪਾਲিসੀਆਂ ਸੌਖੀਆਂ ਕਰਤੀਆਂ ਹੁਣ ਤੱਕ ਕਟੋਕਟ 65000 ਕਰੋੜ ਰੁਪਏ ਦੀ ਇਨਵੈਸਟਮੈਂਟ ਆ ਚੁੱਕੀ ਹੈ ਜਿਹੜੀ ਲੱਗ ਚੁੱਕੀ ਹੈ ਉਹਦੇ ਨਾਲ 295000 ਮੁੰਡੇ ਕੁੜੀਆਂ ਨੂੰ ਕੰਮਕਾਰ ਮਿਲੂਗਾ ਜੀ 298000 ਨੂੰ ਮੈਂ 3 ਲੱਖ ਵੀ ਕਹਿ ਸਕਦਾ ਸੀ ਪਰ ਨਹੀਂ ਮੈਂ ਉਹਨੇ ਹੀ ਕਹੂੰਗਾ ਜਿੰਨੇ ਹੁੰਦੇ ਨੇ ਇੱਕ ਨਵੀਂ ਚੀਜ਼ ਕਰ ਰਹੇ ਆ ਪੰਜਾਬ ਕੱਲ ਨੂੰ ਇੱਕ ਨਵੀਂ ਪੁਲਿਸ ਬਣਾ ਰਹੇ ਆ ਉਹਦਾ ਨਾਮ ਹੈ SSF ਕੱਲ ਨੂੰ ਲਾਂਚ ਕਰ ਰਹੇ ਆ ਪੀਪੀ ਗਰਾਉਂਡ ਚਲੰਗਰ ਚ SSF ਕੌਣ ਹੈ ਸੜਕ ਸੁਰੱਖਿਆ ਫੋਰਸ ਬਹੁਤ ਐਕਸੀਡੈਂਟ ਹੁੰਦੇ ਆ ਜਿੱਥੇ ਆਪਣੇ ਪਿਆਰੇ ਮਾਰੇ ਜਾਂਦੇ ਆ ਜਿੱਥੇ ਮਿੱਤਰ ਪਿਆਰੇ ਮਾਰੇ ਜਾਂਦੇ ਆ ਜਿੱਥੇ ਰਿਸ਼ਤੇਦਾਰ ਦੋਸਤ ਮਿੱਤਰ ਟੱਬਰਾਂ ਦੇ ਟੱਬਰੀ ਖਤਮ ਹੋ ਜਾਂਦੇ ਆ ਇੱਕ ਐਕਸੀਡੈਂਟ ਚ ਬਸ ਇਹ ਗੱਲਾਂ ਬੜੀਆਂ ਮੈਨੂੰ ਦਿਲ ਨੂੰ ਦੁੱਖ ਬਚਾਉਂਦੀਆਂ ਨੇ ਕਿ ਬਚ ਸਕਦੇ ਸੀ ਜੇ ਟਰੱਕ ਖੜਾ ਨਾ ਹੁੰਦਾ ਕਹਿੰਦੇ ਜੀ ਖੜੇ ਟਰੱਕ ਦੇ ਥੱਲੇ ਵਰਗੀ ਗੱਡੀ 5 ਦੇ 5 ਮਰ ਗਏ ਨੌਜਵਾਨ ਮਰ ਗਏ ਆਏ ਰੱਬਾ ਅਸੀਂ ਇੱਕ ਸੜਕ ਸੁਰੱਖਿਆ ਫੋਰਸ ਬਣਾ ਰਹੇ ਹਾਂ ਉਹਨਾਂ ਨੂੰ 129 ਗੱਡੀਆਂ ਤੇ ਉਹਨਾਂ ਨੂੰ ਨਵੀਂ ਵਰਦੀ ਤੇ ਉਹਨਾਂ ਦਾ ਨਵਾਂ ਵਿਧਾਨ ਸਵਿਧਾਨ ਬਣਾ ਕੇ ਸੜਕਾਂ ਤੇ ਹੋਣਗੇ ਜੇ 50% ਵੀ ਘਟਾ ਲੈਣਾ 3000 ਪੰਜਾਬੀਆਂ ਦੀਆਂ ਜਾਨਾਂ ਬਚਾਵਾਂਗੇ ਇੱਕ ਸਾਲ 'ਚ 3000 ਕੱਲ ਨੂੰ ਨਮਸਕਾਰ ਅਸਸਰ ਥੋੜੇ ਸਾਹਮਣੇ ਚੱਕੀ ਨਿਕਲੀ ਉਹ ਸਾਹਮਣੇ ਖੜੀ ਹੈ ਮਾਈ ਭਾਗੋ ਮਾਈ ਭਾਗੋ ਕੌਣ ਸੀ ਮਾਈ ਭਾਗੋ ਪਹਿਲੀ ਸਿੱਖ ਵਾਰੀਅਰ ਸੀ ਜਿਵੇਂ ਆਪਾਂ ਝਾਂਸੀ ਦੀ ਰਾਣੀ ਵਾਲੇ ਪੜਦੇ ਆ ਇਦਾਂ ਹੀ ਮਾਈ ਭਾਗੋ ਨਾਰੀ ਸ਼ਕਤੀ ਦਾ ਪ੍ਰਤੀਕ ਮਾਈ ਭਾਗੋ ਦੇ ਨਾਂ ਤੇ ਕੁੜੀਆਂ ਨੂੰ ਫੌਜ ਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਸੈਂਟਰ ਹੈ ਮੁਹਾਲੀ ਦੇ ਵਿੱਚ ਔਰ ਮੈਨੂੰ ਇਸ ਗੱਲ ਦਾ ਬਹੁਤ ਦੱਸਣ ਵੇਲੇ ਸਕੂਨ ਮਿਲ ਰਿਹਾ ਹੈ ਤੇ ਖੁਸ਼ੀ ਵੀ ਹੋ ਰਹੀ ਹੈ ਜਦੋਂ ਵੀ ਹੁਣ ਤੱਕ ਮੈਂ 42 40 42 ਤਾਂ ਨਹੀਂ ਹੈਗੀ ਇਹ ਜੇ 41000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕਿਆ ਔਰ ਉਹਦੇ ਚੋਂ ਅੱਜ ਤੋਂ ਵੱਧ ਕੁੜੀਆਂ ਨੇ ਭਾਵੇਂ ਪਟਵਾਰੀ ਹੋਣ ਭਾਵੇਂ ਸਬ ਇਨਸਪੈਕਟਰ ਹੋਣ ਐਸ ਡੀਓ ਹੋਣ ਕੁੜੀਆਂ ਕੁੜੀਆਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਤੇ ਕੁੜੀਆਂ ਨੂੰ ਫਿਰ ਬੁਲਾਇਆ ਜਾਂਦਾ ਕਰੋ ਆ ਹੁਣ ਪਿੱਛੇ ਜੇ ਆਮ ਤੌਰ ਤੇ ਕੁੜੀਆਂ ਨੂੰ ਕਹਿਆ ਜਾਂਦਾ ਜੰਮਣ ਵੇਲੇ ਕਿ ਭਾਈ ਤੇਰੇ ਪੱਥਰ ਮੱਥੇ ਮਾਰਿਆ ਰੱਬ ਨੇ ਰੱਬ ਨੇ ਕੋਈ ਪੁਰਾਣੇ ਜਨਮ ਦੇ ਤੇਰੇ ਪਾਪ ਚੀ ਤਾਂ ਤੇਰੇ ਘਰੇ ਧੀ ਜੰਮ ਪਈ ਨਹੀਂ ਇਹ ਤਾਂ ਨਹੀਂ ਹੋ ਸਕਦਾ ਆ ਮੰਡੀ ਗਵਿੰਦਗੜ੍ਹ ਕੋਲ ਇੱਕ ਪਿੰਡ ਆ ਦੋ ਸਕੀਆਂ ਪਹਿਣਾ ਜੋੜੀਆਂ ਜੋੜੀਆਂ ਪਹਿਣਾ ਜੱਜ ਬਣ ਗਏ ਆ ਜੀ ਜਦੋਂ ਪਹਿਲਾਂ ਕਹਿੰਦੇ ਸੀ ਇਹ ਤਾਂ ਪੱਥਰ ਮੱਥੇ ਮਾਰਿਆ ਹੁਣ ਉਹੀ ਉਹੀ ਬੰਦੇ ਮਠਾਈ ਤੇ ਗਾਜਰ ਪਾਕ ਦੇ ਡੱਬੇ ਲੈ ਕੇ ਆ ਰਹੇ ਨੇ ਸਾਡੀਆਂ ਧੀਆ ਜਿਹੜੀਆਂ ਨੇ ਬਹੁਤ ਕੁਝ ਕਰ ਸਕਦੀਆਂ ਨੇ ਮੌਕਾ ਤਾਂ ਦਿਓ ਨਾ ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ ਹੈਗੀ ਸੋਸ਼ਲ ਹੈ ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ 7ਵੇਂ ਮਹੀਨੇ ਦੀ ਪ੍ਰੈਗਨੈਂਟ ਹੈ ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਹੈ ਜਾਂ ਕੁੜੀ ਹੈ ਔਰ ਕਰਨਾ ਵੀ ਨਹੀਂ ਕਰਨਾ ਵੀ ਨਹੀਂ بس ਜਿਹੜਾ ਆਵੇ ਤੰਦਰੁਸਤ ਆਵੇ ਬੱਚਾ ਆਵੇ ਤੰਦਰੁਸਤ ਆਵੇ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਕੁਦਰਤ ਦੀ ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਆ ਨਾ ਜੋ ਵੀ ਆਵੇ ਤੰਦਰੁਸਤ ਆਵੇ بس ਇਹੀ ਦੁਆ ਕਰਾਂਗੇ ਤੁਸੀਂ ਵੀ ਇੰਹੀਂ ਕਰਿਓ ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਪਰ ਸੁਣ ਰਹੇ ਨੇ ਇਹ ਨਾ ਚੱਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ ਨਾ ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਪੇ ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਹੁੰਦਾ ਹੈ ਰੱਬ ਕਿਹੜੇ ਰੰਗਾਂ ਚ ਰਾਜੀ ਹੈ ਸੋਇਸ ਕਰਕੇ ਨਾਰੀ ਸ਼ਕਤੀ ਦਾ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਸੰਕਲਪ ਹੈ ਉਹ ਬਹੁਤ ਬੱਡੇ ਲੈਵਲ ਤੇ ਚੱਲੂਗਾ ਬਾਕੀ ਨਹਿਰਾਂ ਦਾ ਪਾਣੀ ਕੱਸਿਆਂ ਦਾ ਪਾਣੀ 20 25 35 ਸਾਲ ਬਾਅਦ ਮੈਨੂੰ ਰੋਜ਼ ਵੀਡੀਓ ਆ ਜਾਂਦੀਆਂ ਭਾਈ ਜੀ 25 ਸਾਲ ਬਾਅਦ ਪਾਣੀ ਦੇਖਿਆ ਐਸ ਕੱਸੀ ਚ ਐਸ ਅੰਡਰਲਾਈਨ ਜਿਹੜੀਆਂ ਪਾਈਪਾਂ ਪਾ ਰਹੇ ਆ ਅੰਡਰਗਰਾਉਂਡ ਇਹ ਹੀ ਹੋਊਗਾ ਸਾਡਾ ਸੂਬਾ ਨੰਬਰ 1 ਸੀ ਤੇ ਨੰਬਰ 1 ਬਣੂਗਾ ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਆਂ ਇਮਾਨਦਾਰੀ ਨਾਲ ਕੰਮ ਕਰ ਰਹੇ ਆਂ ਆਹ ਜਿਹੜੀ ਮੇਰੀ ਪੀੜ੍ਹੀ ਬੈਠੀ ਹੈ ਨਾ ਮੇਰੇ ਮੂਰੇ ਮੈਨੂੰ ਇਹਨਾਂ ਦੀ ਇਹਨਾਂ ਦੀ ਜ਼ਿਆਦਾ ਫਿਕਰ ਹੈ ਮੈਨੂੰ ਨੈਕਸਟ ਇਲੈਕਸ਼ਨ ਦੀ ਫਿਕਰ ਨਹੀਂ ਮੈਨੂੰ ਨੈਕਸਟ ਜਨਰੇਸ਼ਨ ਦੀ ਫਿਕਰ ਹੈ ਆਹ ਬੈਠੀ ਹੈ ਮੇਰੇ ਮੂਰੇ ਨੈਕਸਟ ਜਨਰੇਸ਼ਨ ਇਹਨਾਂ ਨੂੰ ਪੜ੍ਹਾ ਲਿਏ ਇਹਨਾਂ ਨੂੰ यूपीएससी ਇਹਨਾਂ ਨੂੰ ਹਾਈ ਲੈਵਲ ਦੀ ਪੜ੍ਹਾਈ ਕਰਾ ਲਈਏ ਇਹ ਜੋਬ ਸੀਕਰਜ਼ ਨਾ ਬਣਨ ਜੋਬ ਪ੍ਰੋਵਾਈਡਰਜ਼ ਬਣਨ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਮੈਂ ਚਾਹਨਾ ਸੱਚੇ ਦਿਲੋਂ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਾ ਬਣਨ ਨੌਕਰੀਆਂ ਵੰਡਣ ਵਾਲੇ ਬਣਨ ਵੰਡਣ ਖੋਲੋ ਫੈਕਟਰੀਆਂ ਕਰੋ ਸਟਾਰਟਅਪ ਕਰੋ ਨਵੇਂ ਨਵੇਂ ਚੀਜ਼ ਸਰਕਾਰ ਤੁਹਾਡੇ ਨਾਲ ਖੜੂਗੀ ਫਿਰ ਮੇਰਾ ਕੰਮ ਅੱਧਾ ਰਹਿ ਜਾਊਗਾ ਮੈਂ ਮੇਰਾ ਕੀ ਕੰਮ ਰਹੇਗਾ ਫਿਰ ਜਦੋਂ ਦੁਨੀਆ ਹੀ ਖੁਸ਼ ਆ ਜੋ ਜਨਤਾ ਹੀ ਖੁਸ਼ ਆ ਫਿਰ ਫਿਰ ਮੁੱਖ ਮੰਤਰੀ ਦਾ ਕੰਮ ਕੀ ਰਹਿ ਗਿਆ ਜਦੋਂ ਜਨਤਾ ਖੁਸ਼ੀ ਹੋ ਗਈ ਸਾਰੀ ਮੈਂ ਤਾਂ ਫਿਰ ਵੈਸੇ ਉਹੀ ਘੇੜਾ ਗੁੱਡਾ ਮਾਰਨ ਆ ਜਾਆ ਕਰੂੰ ਤੁਹਾਡੇ ਕੋਲੇ ਨਹੀਂ ਤਾਂ ਇਹਨਾਂ ਨੇ ਜਾਣ ਬੁੱਝ ਕੇ ਗਰੀਬ ਰੱਖਿਆ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਅਨਪੜ ਰੱਖਿਆ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਨੌਕਰੀਆਂ ਤੋਂ ਬਾਂਝੇ ਰੱਖਿਆ ਹੋਇਆ ਤਾਂ ਕਿ ਸਾਡੇ ਘਰਾਂ ਮੂਰੇ ਆਉਣ ਸਾਡੇ ਘਰਾਂ ਮੂਰੇ ਆ ਕੇ ਹੱਥ ਬੰਨਣ ਆ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਤੁਹਾਡਾ ਪੁੱਤਾਂ ਤੁਹਾਡਾ ਭਰਾ ਹੱਥ ਬੰਨਣ ਵਾਲਾ ਕਲਚਰ ਖਤਮ ਕਰਨਾ ਚਾਹੁੰਦਾ ਪੰਜਾਬੀ ਹੱਥ ਬੰਦੇ ਨਹੀਂ ਪੰਜਾਬੀ ਹੱਥ ਐ ਚੱਕਦੇ ਆ ਭਗਤ ਸਿੰਘ ਦਾ ਕਦੇ ਵੀ ਬੁੱਤ ਦੇਖੋਗੇ ਐ ਹੁੰਦਾ ਐ ਔਰ ਹਲਵਾਰੇ ਵਾਲਾ 에ਰਪੋਰਟ ਚੱਲੂਗਾ ਨਾਮ ਕੀ ਰੱਖਿਆ ਕਰਤਾਰ ਸਿੰਘ ਸਰਾਬਾ 에ਰਪੋਰਟ ਰੱਖਿਆ ਉਹਦਾ ਮੁਹਾਲੀ ਵਾਲੇ 에어ਪੋਰਟ ਦਾ ਨਾਮ ਕੀ ਰੱਖਿਆ? ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에어ਪੋਰਟ ਰੱਖਿਆ ਦਨ। ਥਰਮਲ ਪਲਾਂਟ ਖਰੀਦਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਗੋਇੰਦਵਾਲ ਸਾਹ ਵਾਲਾ ਜੀਵੀਕੇ ਕੰਪਨੀ ਹੁੰਦੀ ਸੀ ਇੱਕ ਉਹਨਾਂ ਤੋਂ ਚੱਲਦਾ ਨਹੀਂ ਸੀ ਉਹਨੂੰ ਕੋਲਾ ਮਹਿੰਗਾ ਪੈਂਦਾ ਸੀ ਸਾਨੂੰ ਕੋਲਾ ਸਸਤਾ ਪੈਂਦਾ ਤੇ ਉਹਦਾ ਨਾਮ ਕੀ ਰੱਖਿਆ? ਬਾਬਾ ਅਮਰਦਾਸ ਥਰਮਲ ਪਲਾਂਟ ਕਿਉਂਕਿ ਗੁਰੂ ਅਮਰਦਾਸ ਜੀ ਤੀਜੀ ਪਾਸ਼ਾਹੀ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਲੱਗੀ ਉਹਨਾਂ ਨੇ ਉੱਥੇ ਸੱਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ ਕਿਸੇ ਨੇ ਦੇਖਿਆ ਹੀ ਨਹੀਂ ਪਹਿਲਾਂ ਅਸੀਂ ਉਹਨਾਂ ਦੇ ਨਾਂ ਤੇ ਥਰਮਲ ਪਲਾਂਟ ਖੋਲ ਰਹੇ ਹਾਂ ਬਿਜਲੀ ਦਾ ਪਲਾਂਟ ਖੋਲ ਰਹੇ ਹਾਂ ਲੋਕਾਂ ਦੇ ਘਰਾਂ 'ਚ ਗੁਰੂ ਅਮਰਦਾਸ ਦੀ ਚਾਨਣਾ ਆਊਗਾ ਗੁਰੂ ਅਮਰਦਾਸ ਦੀ ਜੋਤੀ ਜਗੂਗੀ ਸੋ ਅੱਜ میں کسے برودی پارٹی دے کسے بندے بارے کچھ نہیں کہوں گا کیونکہ وہ تو ہے ہی نہیں میں کیوں کہاں جو لوگ لوگ مینو کہ بہتر ہونا جب ہے ہی نہیں تو میں تو صرف کہوں گا ہیپی ریپبلک ڈے اور ایک ہور کہوں گا کہ لوگوں کو اکثر کہتے سنا ہے جندہ رہے تو پھر ملیں گے لیکن اس دل نے کہا ہے ਮਿਲਤੇ ਰਹੇ ਤਾਂ ਜਿੰਦਾ ਰਹੇਗੇ RAM ਮੰਦਰ ਬਣਿਆ ਅਯੋਧਿਆ ਸਾਰਿਆਂ ਨੂੰ ਜਾਣਨਾ ਚਾਹੀਦਾ ਸਾਡੀਆਂ ਦੀਵਾਲੀਆਂ ਸਾਡੇ ਦਸਹਰੇ ਸਾਡੀਆਂ ਲੋੜੀਆਂ ਸਾਡੀਆਂ ਵਿਸਾਖੀਆਂ ਸਾਂਝੀਆਂ ਨੇ ਰਮਜ਼ਾਨ ਰਮਜ਼ਾਨ ਮੈਂ ਇੱਕ ਕਿਸੇ ਸੀਡੀ ਦੇ ਵਿੱਚ ਗੱਲ ਕਹੀ ਸੀ ਰਮਜ਼ਾਨ ਨੂੰ ਕਿਹਾ ਜਾਂਦਾ ਹੈ ਕਿ ਮੁਸਲਮਾਨਾਂ ਦਾ ਤਿਉਹਾਰ ਹੈ ਰਮਜ਼ਾਨ ਅੰਗਰੇਜ਼ੀ ਚ ਕਿਵੇਂ ਲਿਖਿਆ ਜਾਂਦਾ ਆਰ ਏ ਐਮ ਜ਼ੈ ਡੀ ਐਨ ਪਹਿਲੇ ਤੇ ਨਖਰ ਕੀਨੇ ਆਰ ਏ ਐਮ ਰਾਮ ਜਾਣ ਕੇ ਤਿਉਹਾਰ ਮੁਸਲਮਾਨਾਂ ਦਾ ਪਰ ਰਾਮ ਦਾ ਨਾਮ ਉਹਦੇ ਵਿੱਚ ਹੈ ਕਹਿੰਦੇ ਜੀ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ ਦੀਵਾਲੀ ਕਿਵੇਂ ਲਿਖੀ ਜਾਂਦੀ ਹੈ ਡੀ ਆਈ ਡਬਲਯੂ ਏ ਐਲ ਆਈ ਆਖਰੀ ਤੇ ਨੱਖਰਕੀ ਨੇ ਏ ਐਲ ਆਈ ਅਲੀ ਅਲੀ ਕੌਣ ਹੈ ਮੁਸਲਮਾਨਾਂ ਦਾ ਗੁਰੂ ਹੈ ਉਹ ਸਾਡੇ ਤਾਂ ਤਿਹਾਰਾਂ 'ਚ ਇੱਕ ਦੂਜਾਂ ਦੇ ਇਸ਼ਟਾਂ ਦੇ ਦੇਵਤਿਆਂ ਦੇ ਨਾਮ ਨੇ ਸਾਨੂੰ ਕਿਵੇਂ ਵੱਖ ਕਰ ਲੋਗੇ ਕਿ ਆਹ ਤਿਹਾਰੇ ਦਾ ਆਹ ਤਿਹਾਰੇ ਦਾ ਕਦੇ ਵੀ ਨਹੀਂ ਕਰ ਸਕਦੇ ਸਾਰੇ ਜਾ ਕੇ तीर्थ यात्रा शुरू ਕੀਤੀ ہوئی ہے پنجاب سرکار نے بزرگاں ਨੂੰ ਲੈ ਕੇ ਜਾਓ ਜਿੱਥੇ ਜਾਣਾ ਚਾਹੁੰਦੇ ਆ ہاں تھوڑے ਜਿਹੇ ਇਹਨਾਂ ਨੇ ਰੇਲਵੇ ਰੂਲ पे ਤਾਂ ਪੰਗਾ ਪਾਤਾ ਸੀ ਹੁਣ ਮੰਨ ਗਏ ਜਿੱਥੇ ਜਾਣਾ ਚਾਹੁੰਦੇ ਹੋ ਜਾ ਕੇ ਆਓ ਜੇ ਨਿੰਮ ਪੂਜ ਕੇ ਕਿਸੇ ਨੂੰ ਜਾਂ ਟਾਲੀ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਉਸ ਬੰਦੇ ਨੂੰ ਕਹਾਂ ਕਿ ਤੇਰੇ ਨਿੰਮ ਤੇ ਟਾਲੀ ਦੀ ਜਗ੍ਹਾ ਤੇ ਮੇਰੀ 베ਰੀ ਜਾਂ ਮੇਰਾ ਸਫੈਦਾ ਜਿਹੜਾ ਉਹ ਜਿਆਦਾ ਪੂਜਣਯੋਗ ਹੈ ਮੈਨੂੰ ਕੋਈ ਹੱਕ ਨਹੀਂ ਜਿੱਥੋਂ ਜਿਹਨੂੰ ਤੁਸੀ ਮਿਲਦੀ ਹੈ ਮਿਲ ਲਓ ਧਰਮ ਦੀ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਧਰਮ ਦੀ ਜਾਤੀ ਦੀ ਰਾਜਨੀਤੀ ਨਹੀਂ ਕਰਨੀ ਰਾਜਨੀਤੀ ਕਰਨੀ ਹੈ ਕੰਮ ਦੀ ਬਿਜਲੀ ਫ੍ਰੀ 90% ਕਰਾਉਣ ਨੂੰ ਥਰਮਲ ਪਲਾਂਟ ਖਰੀਦ ਲੈ ਨੌਕਰੀਆਂ ਦੇਈ ਜਾਂਦੇ ਆ ਹਸਪਤਾਲ ਬਣੇ ਜਾਂਦੇ ਆ ਇੰਡਸਟਰੀ ਆਈ ਜਾਂਦੀ ਹੈ ਔਰ ਕੋਈ ਕ腐ਸ਼ਨ ਨਹੀਂ ਸਭ ਤੋਂ ਵੱਡੀ ਗੱਲ ਇਹ ਕਿ ਮੇਰੇ ਵੱਲੋਂ ਤੁਹਾਨੂੰ ਇਹ ਯਕੀਨ ਮੇਰੇ ਤੇ ਯਕੀਨ ਜੋ ਰੱਖਿਆ ਹੋਇਆ ਬਸ ਇਦਾਂ ਹੀ ਕਾਇਮ ਰੱਖਿਓ